ਅੱਜ ਆਪਣੇ ਮੋਜਦਰਿਆ ਚੈਨਲ ਮਾ ਕਵੀਸ਼ ਤੇ ਦੁਲਾ ਭਾਇਆ ਕਾਗ ਲਿਖਿਤ ਰਾਮਾਨਾ ਵੀਰ ਹਨੂਮਾਨ ਜੀ ਨਾ ਕਾਰਜ ਨਾ ਬਿਰਦਾਵਤੀ ਰਚਨਾ ਜਗਤ ਮਾ ਇਕਜ ਰ ਜਨਮੋ ਜਨੇ ਰਾਮ ਨੇ ਰੂਣੀ ਰਖਿਆ ਸੰਭਰਸੂ ਇਹ ਜਗਤ ਮਾ ਇਕਜ ਰ ਜਨਮੋ ਜਨੇ ਰਾਮ ਨੇ ਰੂਣੀ ਰਖਿਆ ਏ ਜੀ ਰੇ ਏ ਜਗਤ ਮਾ ਇੱਕ ਜਰ ਜਨਮ ਜਣੇ ਰਾਮ ਨੇ ॠणी ਰੱਖਿਆ ਏ ਰਾਮ ਨੇ ਚੌਪੜੇ થાਪਣ ਕੇ ਰ ਭੰਡਾਰ ਭਰੀਨੇ ਰੱਖਿਆ ਏ ਰਾਮ ਨੇ ਚੌਪੜੇ ਏ ਥਾਪਣ ਕੇ ਰ ਭੰਡਾਰ ਭਰੀਨੇ ਰੱਖਿਆ ન કરી કદીએ એણે ઉઘરાણી ને પછી સામા ચોપડા ન રાખ્યાય જગતમાં એક જ રજન્મ્યા જેણે રામને ઋણી રાખ્યાય ਇਹ ਆਂਗਣ ਕੇਰਾ ਵਹਿਣ ਹਰਖਤੀ ਕੋਈ ਨੇ ਮੋਢੇ ਨ ਬਖਿਆ ਇਹ ਆਂਗਣ ਕੇਰਾ ਵਹਿਣ ਹਰਖਤੀ ਕੋਈ ਨੇ ਮੋਢੇ ਨ ਬਖਿਆ ਏ ਰਾਮ ਕ੍ਰਪਾ ਸੁਖਾ ਸੰਸਾਰੀ ਐਨੇ ਸਵਾਦ ਭਰਾਂ ਨਾ ਚੱਖਿਆ ਰੇ ਇਹ ਜਗਤ ਮਾ ਇੱਕ ਜਰ ਜਨਮ ਜਿਹਨੇ RAM ਨੇ ॠणी ਰੱਖਿਆ તે હરીએ હે કંઠ માર પેરાવ્યો હે મોતીડા મોઢા માં નાખ્યા રે એ હરીએ હે કંઠ મા હાર પહેરાવ્યો હેણ મોતીડાળા હે મોઢા માં નાખ્યા રે ੋਤੇੜਾ ਕਰੜੀ ਐਨੇ ਮਹਾਰਾਜ ਫੇਕੀ ਐਨੇ ਤਾਗੜਾ ਤੋੜੀ ਨਖਿਆਰੇ اے ਜਗਤ ਮਾ ਇੱਕ ਜਰ ਜਨਮ ਜਿਹੜੇ RAM ਨੇ ॠणी ਰੱਖਿਆ ਹੇ ਰਾਮਨਾ ਸਗਰ ਕਾਮ ਕਰਨੇ ਬੇਸਣਾ ਬਾਰਣੇ ਰਖਿਆ ਹੇ ਰਾਮਨਾ ਸਗਰ ਕਾਮ ਕਰਨੇ ਬੇਸਣਾ ਬਾਰਣੇ ਰਖਿਆ ਹੇ ਰਾਜਸਤਾ ਮ ਬੜਕ ਭਰਾਨੇ ਧੁਰ ਮਧਮ ਨਖਾਰੇ ਜਗਤ ਮਾ ਇੱਕ ਅਜਰ ਜਨਮ ਚੜੇ RAM ਨੇ ॠणी ਰੱਖਿਆ ਹੈ ਹੈ ਅੰਜਨੀ ਮਾਤ ਨੇ ਕੁਖ ਉਜਾਰੇ ਨੇਤ ਰਖੋ ਪਾ ਰੱਖਿਆ ਹੈ ਹੈ ਅੰਜਨੀ ਮਾਤ ਨੇ ਕੋਖ ਉਜਾਰੀ ਨੀਤ ਰਖੋ ਪਾ ਰਖਿਆ ਏ ਚੋਕੇ RAM ਨੇ ਕਦ ਐ ਨਾ ਛੋੜੀ ਨਾ ਝਾਪੇ ਉਤਾਰ ਰਖਿਆ ਰੇ ਜਗਤ ਮਾ ਇਕ ਅਜਰ ਜਨਮ ਜਿਹੜੇ RAM ਨੇ ਰੂਣੀ ਰਖਿਆ ਇਹ ਕਾਗ ਕਹੇ ਬਦਲੋ ਕਿਆਰੇ ਨਮਾਗਿਓ ਕਿਐਨੇ ਪੁਰਸ ਕਦੀਏ ਨ ਬਖਿਆ ਇਹ ਕਾਗ ਕਹੇ ਬਦਲੋ ਕਿਆਰੇ ਨਮਾਗਿਓ ਕਿਐਨੇ ਪੁਰਸ ਕਦੀਏ ਨ ਬਖਿਆ ਹੈ બદલો લીધા એના મોઢા પડી ગયા ઝાંખા રે એ જેણે બદલો લીધો રે હજી એના મોઢા પડી ગયા ઝાંખાય જગતમાં એક જ રજન્મ્યો જેણે રામને ઋણી રાખ્યાય ਏ జగਤ ਮਾ ਇਕਜ ਜਨਮ ਹੋਰੇ ਜਿਹੜੇ ਰਾਮ ਨੇ ॠਣੀ ਰੱਖਿਆ ਏ ਰਾਮ ਨੇ ॠਣੀ ਰੱਖਿਆ